ਆਪਾਂ ਪਹਿਲਾਂ ਵਾਕ ਬੋਧ ਕੀਤਾ ਸੀ। ਵਾਕ ਬੋਧ ਦੇ ਵਿੱਚ ਆਪਾਂ ਵਾਕ ਦੀ ਵੰਡ ਜਿਹੜੀ ਆ ਦੋ ਤਰ੍ਹਾਂ ਨਾਲ ਕੀਤੀ ਸੀ। ਇੱਕ ਸੀ ਬਣਤਰ ਦੇ ਪੱਖ ਤੋਂ, ਦੂਸਰੀ ਸੀ ਕਾਰਜ ਦੇ ਪੱਖ ਤੋਂ, ਹੈ ਨਾ। ਹੁਣ ਬਣਤਰ ਦੇ ਪੱਖ ਤੋਂ ਸੀ ਸਧਾਰਨ ਵਾਕ, ਸੰਯੁਕਤ ਵਾਕ, ਮਿਸ਼ਰਤ ਵਾਕ। ਇਸੇ ਤਰੀਕੇ ਨਾਲ ਦੂਸਰੀ ਵੰਡ ਸੀ ਜਿਹੜੀ, ਉਹਦੇ ਵਿੱਚ ਸੀ ਹਾਂ ਵਾਚਕ ਵਾਕ, ਨਾਂਹ ਵਾਚਕ ਵਾਕ, ਪ੍ਰਸ਼ਨ ਵਾਚਕ ਵਾਕ, ਵਿਸਮੈ ਵਾਚਕ ਵਾਕ। ਹੁਣ ਸਧਾਰਨ ਵਾਕ ਤਾਂ ਉਹ ਹੁੰਦੇ ਨੇ ਵੀ ਜਿਹੜਾ ਇੱਕ ਕਿਰਿਆ ਹੋਵੇ, ਡੰਡੀ ਲੱਗਦੀ ਹੈ ਪਿੱਛੇ, ਜਿਵੇਂ ਹੁਣ ਬੱਚਾ ਰੋ ਰਿਹਾ ਹੈ, ਖੜ੍ਹੀ ਲਕੀਰ, ਲੜਕਾ ਖੇਡਦਾ ਹੈ, ਇਹ ਸਾਰੇ ਕੀ ਆ? ਸਧਾਰਨ ਵਾਕ ਨੇ। ਸੰਯੁਕਤ ਆ ਜਾਂਦੇ ਨੇ ਦੋ ਜਾਂ ਦੋ ਤੋਂ ਵੱਧ। ਮਾਤਾ ਖਾਣਾ ਪਕਾ ਰਹੀ ਹੈ ਪਰ ਬੱਚੇ ਖੇਡ ਰਹੇ ਹਨ। ਮੋਹਨ ਨੇ ਗੀਤ ਗਾਇਆ ਅਤੇ ਸੋਹਣ ਨੇ ਕਵਿਤਾ ਪੜ੍ਹੀ। ਅਤੇ ਮਿਸ਼ਰਤ ਵਿੱਚ ਆ ਜਾਂਦੇ ਸੀਗੇ, ਹਰਪ੍ਰੀਤ ਖੁਸ਼ ਹੈ ਕਿਉਂਕਿ ਉਹ ਜਮਾਤ ਵਿੱਚੋਂ ਪਹਿਲੇ ਦਰਜੇ 'ਤੇ ਆਇਆ। ਅਤੇ ਦੂਸਰੇ ਪਾਸੇ ਆਪਾਂ ਕੀਤੇ ਸੀਗੇ ਹਾਂ ਵਾਚਕ ਵਾਕ, ਜਿਸ ਵਿੱਚ ਕਿਰਿਆ ਹਾਂ ਵਾਚਕ ਹੋਵੇ, ਮੈਂ ਸਕੂਲ ਜਾ ਰਿਹਾ ਹਾਂ, ਮੈਂ ਦੇਸ਼ ਨੂੰ ਪਿਆਰ ਕਰਦਾ ਹਾਂ, ਸਾਡਾ ਸਕੂਲ ਬਹੁਤ ਸੁੰਦਰ ਹੈ। ਨਾਂਹ ਵਾਚਕ ਵਿੱਚ ਆਇਆ ਸੀ ਕਿਰਿਆ ਨਾਂਹ ਵਾਚਕ ਹੋਵੇ, ਮੈਂ ਸਕੂਲ ਨਹੀਂ ਜਾਵਾਂਗਾ, ਜੇ ਮਿਹਨਤ ਨਹੀਂ ਕਰਾਂਗੇ ਤਾਂ ਪਾਸ ਨਹੀਂ ਹੋਵਾਂਗੇ। ਅਤੇ ਪ੍ਰਸ਼ਨ ਵਾਚਕ ਆਇਆ ਸੀ ਜਿਹਦੇ ਵਿੱਚ ਕੋਈ ਸਵਾਲ ਜਾਂ ਪ੍ਰਸ਼ਨ ਪੁੱਛਿਆ ਗਿਆ ਹੋਵੇ ਕਿ ਉਹ ਪੜ੍ਹ ਰਿਹਾ ਹੈ, ਉਹ ਕਿੱਥੇ ਗਿਆ ਹੈ, ਕਿਤਾਬਾਂ ਕਿੱਥੋਂ ਮਿਲਦੀਆਂ ਹਨ। ਅਤੇ ਵਿਸਮੇ ਵਿੱਚ ਕਿਹਾ ਸੀ ਵਾਹ ਕਿੰਨਾ ਸੋਹਣਾ ਫੁੱਲ ਹੈ, ਅਤੇ ਉਹ ਵਿਸਮਿਕ ਚਿੰਨ੍ਹ ਲਾਇਆ ਸੀ। ਠੀਕ ਆ, ਆਪਾਂ ਇਹ ਵਾਕ ਕੀਤੇ ਸੀ। ਅਤੇ ਅੱਜ ਅਸੀਂ ਵਾਕ ਵਟਾਂਦਰਾ ਕਰ ਰਹੇ ਹਾਂ। ਵਾਕ ਵਟਾਂਦਰਾ ਦਾ ਮਤਲਬ ਹੈਗਾ ਕਿ ਇੱਕ ਸਧਾਰਨ ਵਾਕ ਆ, ਉਹਨੂੰ ਅਸੀਂ ਪ੍ਰਸ਼ਨਵਾਚਕ ਵਾਕ ਵਿੱਚ ਬਦਲ ਰਹੇ ਹਾਂ। ਪਰ ਇਹ ਦੇਖਿਓ ਵੀ ਉਹਦਾ ਅਰਥ ਉਹੀ ਰਹਿ ਜਾਵੇ, ਜੋ ਜੋ ਮਤਲਬ ਕਿ ਗੱਲ ਸਮਝਣ ਲਈ ਆ, ਅਸੀਂ ਸਮਝਣੀ ਆ ਜੋ ਗੱਲ, ਵੀ ਜਦੋਂ ਸਾਨੂੰ ਪੇਪਰ ਦੇ ਵਿੱਚ ਕੋਈ ਵਾਕ ਵਟਾਂਦਰਾ ਕਰਨ ਦੇ ਲਈ ਸਧਾਰਨ ਵਾਕ ਤੋਂ ਪ੍ਰਸ਼ਨਵਾਚਕ ਵਾਕ ਜਾਂ ਪ੍ਰਸ਼ਨਵਾਚਕ ਵਾਕ ਤੋਂ ਸਧਾਰਨ ਵਾਕ ਆ ਜਾਂਦਾ, ਤਾਂ ਉਹਦਾ ਅਰਥ ਨਾ ਬਦਲੇ। ਅਸੀਂ ਦਸ ਉਦਾਹਰਨਾਂ ਦਿੱਤੀਆਂ ਨੇ। ਰੁੱਖਾਂ ਦੇ ਲਾਭ ਦੱਸੋ, ਇਹ ਸਧਾਰਨ ਵਾਕ ਆ, ਅਤੇ ਜਦੋਂ ਅਸੀਂ ਇਹਦੇ ਪ੍ਰਸ਼ਨਵਾਚਕ ਵਾਕ ਕਵਾਂਗੇ, ਰੁੱਖਾਂ ਦੇ ਕੀ ਲਾਭ ਹਨ, ਉਦੋਂ ਪਿੱਛੇ ਆਪਾਂ ਪ੍ਰਸ਼ਨਵਾਚਕ ਚਿੰਨ੍ਹ ਵੀ ਪਾਵਾਂਗੇ। ਆਪਣੇ ਦਫ਼ਤਰ ਦਾ ਪਤਾ ਦੱਸੋ, ਤੁਹਾਡੇ ਦਫ਼ਤਰ ਦਾ ਕੀ ਪਤਾ ਹੈ? ਜੇ ਸਧਾਰਨ ਵਾਕ ਆ, ਡੰਡੀ ਪਏਗੀ, ਜਾਣੀ ਪੂਰਨ ਵਿਸਰਾਮ ਪਏਗਾ। ਜੇ ਪ੍ਰਸ਼ਨਵਾਚਕ ਵਾਕ ਆ ਤਾਂ ਉਹਦੇ ਵਿੱਚ ਪ੍ਰਸ਼ਨ ਚਿੰਨ੍ਹ ਪਏਗਾ। ਆਪਣੀ ਉਮਰ ਦੱਸੋ, ਤੁਹਾਡੀ ਕਿੰਨੀ ਉਮਰ ਹੈ? ਆਪਣਾ ਨਾਂ ਦੱਸੋ, ਤੁਹਾਡਾ ਕੀ ਨਾਂ ਹੈ? ਆਪਣਾ ਹਾਲ ਚਾਲ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਪਾਸ ਹੋਣਾ ਸਾਰੇ ਚਾਹੁੰਦੇ ਹਨ, ਪਾਸ ਹੋਣਾ ਕੌਣ ਨਹੀਂ ਚਾਹੁੰਦਾ? ਜਦੋਂ ਕੀ, ਕਿੰਨਾ, ਕੌਣ ਇਹ ਸ਼ਬਦ ਆ ਜਾਂਦੇ ਨੇ ਤਾਂ ਫਿਰ ਇਹ ਪ੍ਰਸ਼ਨਵਾਚਕ ਵਾਕ ਬਣ ਜਾਂਦਾ। ਪਰ ਦੇਖੋ, ਪਾਸ ਹੋਣਾ ਸਾਰੇ ਚਾਹੁੰਦੇ ਹਨ, ਪ੍ਰਸ਼ਨ ਆ ਗਿਆ, ਪਾਸ ਹੋਣਾ ਕੌਣ ਨਹੀਂ ਚਾਹੁੰਦਾ? ਮੇਰੀ ਸਹਾਇਤਾ ਕਰੋ, ਪ੍ਰਸ਼ਨ ਕੀ ਬਣ ਗਿਆ ਇਹਦਾ? ਕੀ ਤੁਸੀਂ ਮੇਰੀ ਸਹਾਇਤਾ ਕਰੋਗੇ? ਆਪਣਾ ਸਿਰਨਾਮਾ ਦੱਸੋ, ਯਾਨੀ ਐਡਰੈਸ, ਤੁਹਾਡਾ ਸਿਰਨਾਮਾ ਕੀ ਹੈ? ਆਪਣੇ ਪਿਤਾ ਜੀ ਦਾ ਕਾਰੋਬਾਰ ਦੱਸੋ, ਤੁਹਾਡੇ ਪਿਤਾ ਜੀ ਕੀ ਕਾਰੋਬਾਰ ਕਰਦੇ ਹਨ? ਆਪਣਾ ਥਾਂ ਟਿਕਾਣਾ ਦੱਸੋ, ਤੁਸੀਂ ਕਿੱਥੇ ਰਹਿੰਦੇ ਹੋ? ਅੱਗੇ ਆ ਜਾਂਦੇ ਨੇ ਸਾਡੇ ਕੋਲੇ ਇਹ ਵਾਕ ਵਟਾਂਦਰੇ ਦਾ ਮਤਲਬ ਆ ਕਿ ਅਸੀਂ ਸਧਾਰਨ ਵਾਕ ਨੂੰ ਮਿਸ਼ਰਤ ਵਿੱਚ ਵੀ ਬਦਲ ਸਕਦੇ ਹਾਂ, ਸੰਯੁਕਤ ਵਿੱਚ ਵੀ ਬਦਲ ਸਕਦੇ ਹਾਂ, ਹਾਂ ਵਾਚਕ, ਨਾ ਵਾਚਕ, ਪ੍ਰਸ਼ਨਵਾਚਕ, ਇੱਕ ਵਿਸਮੈਵਾਚਕ, ਇਹ ਸਾਰਿਆਂ ਦੇ ਵਿੱਚ ਅਸੀਂ ਬਦਲ ਸਕਦੇ ਹਾਂ। ਸਾਨੂੰ ਜਿਸ ਤਰ੍ਹਾਂ ਦਾ ਪੇਪਰ ਦੇ ਵਿੱਚ ਸਵਾਲ ਆਏਗਾ ਉਸ ਤਰ੍ਹਾਂ ਅਸੀਂ ਹੱਲ ਕਰਨਾ। ਹੁਣ ਦੂਸਰੇ ਤਰੀਕੇ ਆ ਗਿਆ ਸਾਡੇ ਕੋਲੇ, ਹਾਂ ਵਾਚਕ ਤੋਂ ਨਾ ਵਾਚਕ ਵਾਕ ਬਣਾਉਣੇ ਆ। ਹੁਣ ਗੱਲ ਆ ਜਾਂਦੀ ਹੈ ਕਿ ਜੇ ਹਾਂ ਵਾਚਕ ਤੋਂ ਨਾ ਵਾਚਕ ਬਣਾਉਣੇ ਆ ਤਾਂ ਵੀ ਉਹਨਾਂ ਦਾ ਅਰਥ ਨਹੀਂ ਬਦਲਣਾ ਚਾਹੀਦਾ। ਜਿਵੇਂ ਉਹ ਹਮੇਸ਼ਾ ਹੀ ਸਭ ਦਾ ਭਲਾ ਕਰਦਾ ਹੈ, ਉਹ ਦੂਸਰੇ ਦਾ ਕਦੇ ਬੁਰਾ ਨਹੀਂ ਕਰਦਾ। ਚੰਗੇ ਬੱਚੇ ਹਮੇਸ਼ਾ ਸੱਚ ਬੋਲਦੇ ਹਨ, ਚੰਗੇ ਬੱਚੇ ਕਦੇ ਝੂਠ ਨਹੀਂ ਬੋਲਦੇ। ਉਹ ਬੜਾ ਬੇਈਮਾਨ ਹੈ, ਉਹ ਜਰਾ ਵੀ ਇਮਾਨਦਾਰ ਨਹੀਂ। ਚੰਗੇ ਬੱਚੇ ਮਾਪਿਆਂ ਦਾ ਆਦਰ ਕਰਦੇ ਹਨ, ਚੰਗੇ ਬੱਚੇ ਮਾਪਿਆਂ ਦਾ ਨਿਰਾਦਰ ਨਹੀਂ ਕਰਦੇ। ਉਹ ਸਦਾ ਬਿਮਾਰ ਹੀ ਰਹਿੰਦਾ ਹੈ, ਉਹ ਕਦੇ ਵੀ ਨਿਰੋਗ ਨਹੀਂ ਰਹਿੰਦਾ। ਉਹ ਹਰ ਰੋਜ਼ ਵੇਲੇ ਸਿਰ ਸਕੂਲ ਪੁੱਜਦਾ ਹੈ, ਉਹ ਕਦੇ ਵੀ ਸਕੂਲੋਂ ਲੇਟ ਨਹੀਂ ਹੁੰਦਾ। ਉਹ ਆਪਣੇ ਮਾਤਾ ਪਿਤਾ ਦਾ ਕਹਿਣਾ ਹਮੇਸ਼ਾ ਮੰਨਦਾ ਹੈ, ਉਹ ਆਪਣੇ ਮਾਤਾ ਪਿਤਾ ਦਾ ਕਹਿਣਾ ਕਦੇ ਨਹੀਂ ਮੋੜਦਾ। ਦੁਸ਼ਮਣ ਦੁਸ਼ਮਣ ਹੀ ਰਹਿੰਦੇ ਹਨ, ਦੁਸ਼ਮਣ ਕਦੇ ਮਿੱਤਰ ਨਹੀਂ ਬਣਦੇ। ਕੁਰਬਾਨੀ ਨਾਲ ਹੀ ਦੂਜਿਆਂ ਨੂੰ ਪ੍ਰੇਰਿਆ ਜਾ ਸਕਦਾ ਹੈ, ਕੁਰਬਾਨੀ ਤੋਂ ਬਿਨਾਂ ਦੂਜਿਆਂ ਨੂੰ ਪ੍ਰੇਰਿਆ ਨਹੀਂ ਜਾ ਸਕਦਾ। ਉਹ ਹਰ ਰੋਜ਼ ਕਸਰਤ ਕਰਦਾ ਹੈ, ਉਹ ਕਦੇ ਵੀ ਕਸਰਤ ਨਹੀਂ ਕਰਦਾ। ਭਾਰਤੀ ਨਿਡਰ ਹੁੰਦੇ ਹਨ, ਭਾਰਤੀ ਡਰਾਕਲ ਨਹੀਂ ਹੁੰਦੇ। ਪਰਮਾਤਮਾ ਹੀ ਸਭ ਦਾ ਸਹਾਰਾ ਹੈ, ਪਰਮਾਤਮਾ ਬਿਨਾਂ ਹੋਰ ਕੋਈ ਸਹਾਰਾ ਨਹੀਂ। ਹੁਣ ਅਸੀਂ ਹਾਂ ਵਾਚਕ ਤੋਂ ਨਾ ਵਾਚਕ ਬਣਾਇਆ ਜਾਂ ਨਾ ਵਾਚਕ ਤੋਂ ਹਾਂ ਵਾਚਕ ਬਣਾਇਆ, ਵਾਕ ਸਾਨੂੰ ਪੇਪਰ ਦੇ ਵਿੱਚ ਕੋਈ ਵੀ ਆ ਸਕਦਾ।
ਹਾਂ ਤੋਂ ਨਾ ਵੀ ਆ ਸਕਦਾ, ਨਾ ਤੋਂ ਹਾਂ ਆ ਸਕਦਾ ਵਾ। ਤਾਂ ਅਸੀਂ ਇਸ ਗੱਲ ਦਾ ਧਿਆਨ ਰੱਖਣਾ ਵਾ ਕਿ ਉਸ ਦਾ ਅਰਥ ਨਾ ਬਦਲੇ, ਅਰਥ ਉਹੀ ਰਹਿਣਾ ਚਾਹੀਦਾ। ਜਿਵੇਂ ਦੁਸ਼ਮਣ ਦੁਸ਼ਮਣ ਹੀ ਰਹਿੰਦੇ ਹਨ, ਤਾਂ ਇਹਨੂੰ ਨਾ ਵਾਚਕ ਬਣਾਵਾਂਗੇ ਪਰ ਉਹਦਾ ਅਰਥ ਨਹੀਂ ਬਦਲਣਾ। ਦੁਸ਼ਮਣ ਕਦੇ ਮਿੱਤਰ ਨਹੀਂ ਬਣਦੇ। ਪਰਮਾਤਮਾ ਹੀ ਸਭ ਦਾ ਸਹਾਰਾ ਹੈ, ਪਰਮਾਤਮਾ ਬਿਨਾਂ ਹੋਰ ਕੋਈ ਸਹਾਰਾ ਨਹੀਂ।